Rajwinder Singh 1313 channel ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ Rajwinder Singh ਕਲਾਲਮੇਰਾ। ਦਰਸ਼ਕੋ, ਸਿੱਖਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਨੂੰ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਮਹਿਲ ਕਲਾਂ ਵਿਖੇ ਰਿਸ਼ੀ ਬਾਬਾ ਬਾਲਮੀਕ ਜੀ ਦੀ ਫੁੱਲਬਾੜੀ ਵੱਲੋਂ ਅੱਜ ਪਿੰਡ ਮਹਿਲ ਕਲਾਂ ਦੇ ਵਿੱਚ ਨੌਜਵਾਨਾਂ ਵੱਲੋਂ ਅਤੇ ਨੌਜਵਾਨ ਭੈਣਾਂ ਗੀਆਂ ਸਾਡੀਆਂ, ਉਹਦੇ ਵਿੱਚ ਬਜ਼ੁਰਗ ਆ, ਉਹਦੇ ਵਿੱਚ ਸਾਡੀਆਂ ਬੀਬੀਆਂ ਗੀਆਂ, ਜਿਹੜੇ ਮਤਲਬ ਕਿ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੇਰਾ ਨਾਮ ਪ੍ਰਦੀਪ ਕੌਰ ਹੈ।
ਕੀ ਨਾਮ ਆ ਤੁਹਾਡਾ? ਪ੍ਰਦੀਪ ਕੌਰ ਆ?
ਹਾਂਜੀ।
ਅੱਜ ਇਹਦੇ ਵਿੱਚ ਕਿਹੜੇ ਕਿਹੜੇ ਪਰਿਵਾਰ ਦੇ ਵੱਲੋਂ ਜਾਂ ਮਤਲਬ ਕਿ ਜਿਹੜੀ ਆਰੰਭਤਾ ਕੀਤੀ ਗਈ ਹੈ, ਉਹ ਕੌਣ ਆ?
ਇਹਦੇ ਵਿੱਚ ਸਾਡੇ ਭੂਆ ਜੀ ਨੇ।
ਕੀ ਨਾਮ ਆ ਭੂਆ ਜੀ ਦਾ?
ਕੁਲਵਿੰਦਰ ਕੌਰ।
ਕੁਲਵਿੰਦਰ ਕੌਰ।
ਤੇ ਉਹਨਾਂ ਦੇ ਇੱਕ ਬੱਚੀ ਹੈ ਜਿਹੜੀ ਕਿ ਬਾਹਰ ਗਈ ਵੀ ਹੈਗੀ ਵਿਦੇਸ਼ ਦੇ ਵਿੱਚ।
ਕਿਹੜੀ ਦੇਸ਼ ਵਿੱਚ?
ਉਹ ਮਾਲਦੀਪ ਦੇ ਵਿੱਚ ਹੈ ਤੇ ਉਹਨਾਂ ਦੇ ਪਤੀ ਕੁਲਦੀਪ ਸਿੰਘ, ਉਹ ਬਾਹਰ ਦੁਬਈ ਵਿੱਚ ਕੰਮ ਕਰਦੇ ਆ।
ਗੁੜੀਆ ਦਾ ਕੀ ਨਾਮ ਆ?
ਹਰਪ੍ਰੀਤ ਕੌਰ।
ਹਰਪ੍ਰੀਤ ਕੌਰ।
ਹਾਂਜੀ।
ਅੱਛਾ, ਉਹਨਾਂ ਦੇ ਵੱਲੋਂ?
ਹਾਂਜੀ, ਉਹਨਾਂ ਵੱਲੋਂ ਪਹਿਲਾਂ ਸਾਨੂੰ ਸ਼ੁਰੂਆਤ ਕੀਤੀ ਗਈ, ਉਹਨਾਂ ਦੁਆਰਾ ਸਾਡੀ ਮੁੱਢਲੀ ਸਹਾਇਤਾ ਜਿਹੜੀ ਕੀਤੀ ਗਈ ਹੈ।
ਜੀ ਜੀ।
ਤਾਂ ਹੀ ਉਹਨਾਂ ਵੱਲੋਂ ਸਾਨੂੰ ਪਹਿਲਾਂ ਉਹ ਕੀਤਾ ਗਿਆ
ਵੀ ਤੁਸੀਂ ਇਹ ਜਿਹੜੀ ਛਬੀਲ ਆ, ਠੰਡੇ ਮਿੱਠੇ ਜਲ ਦੀ ਛਬੀਲ ਲਗਾਓ।
ਹਾਂਜੀ, ਤੇ ਫਿਰ ਸਾਡੇ ਸਾਰੇ ਮਤਲਬ ਕਿ ਵਿਹੜੇ ਦੇ ਲੋਕਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇਹਨੂੰ
ਤੁਹਾਨੂੰ ਸਾਥ ਦਿੱਤਾ ਗਿਆ।
ਸਾਥ ਦਿੱਤਾ। ਇਹਨਾਂ ਸਾਰਿਆਂ ਨੇ ਆਪਦਾ ਬਹੁਤ ਵਧੀਆ ਸਵੇਰ ਤੋਂ ਹੀ ਯੋਗਦਾਨ ਇਹਨਾਂ ਨੇ ਆਪਦਾ ਆਪ ਹੀ ਉਹ ਕੀਤਾ ਗਾ। ਕਿਸੇ ਨੂੰ ਘਰੋਂ ਸੱਦਣ ਦੀ ਕੋਈ ਜ਼ਰੂਰਤ ਨਹੀਂ ਪਈ, ਸਾਰੇ ਆਪ ਸੇਵਾ ਲਈ ਆਪ ਹਾਜ਼ਰ ਹੋਏ ਆ।
ਜੀ ਜੀ ਜੀ।
ਕਿਸੇ ਨੂੰ ਵੀ ਐਂ ਘਰੋਂ ਆਵਾਜ਼ ਨਹੀਂ ਮਾਰਨੀ ਪਈ ਵੀ ਜਾਂ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਜਾਂ ਨੌਜਵਾਨਾਂ ਨੂੰ ਵੀ ਸਾਡੀ ਆ ਕੇ ਵੀ ਹੈਲਪ ਕਰੋ, ਸਾਰੇ ਆਪਦੀ ਆਪ ਹੀ ਸਾਡੇ ਕੋਲੇ ਆ ਗਏ।
ਆਪਦੇ ਆਪ ਹੀ ਆਇਆ।
ਹਾਂਜੀ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਜੀ ਅਰਮਾਨ ਸਿੰਘ।
ਅਰਮਾਨ ਸਿੰਘ।
ਹਾਂਜੀ।
ਅਰਮਾਨ ਸਿੰਘ, ਕਿੱਦਾਂ ਲੱਗਦਾ ਤੁਹਾਨੂੰ ਛਬੀਲ ਦੀ ਸੇਵਾ?
ਇਦਾਂ ਜੀ।
ਬਹੁਤ ਵਧੀਆ ਲੱਗਦਾ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ।
ਉਹਨਾਂ ਨੇ ਆਪ ਹੀ ਬੋਲਿਆ।
ਜਿਵੇਂ ਕਿ ਅੱਜ ਨੌਜਵਾਨ, ਅੱਜ ਬੀਬੀਆਂ ਭੈਣਾਂ ਸੇਵਾ ਕਰ ਰਹੀਆਂ, ਤੁਹਾਨੂੰ ਪਤਾ ਲੱਗਦਾ ਵੀ ਮਤਲਬ ਕਿ ਜੇ ਆਪਾਂ ਇਦਾਂ ਦੀ ਸੇਵਾ ਕਰਾਂਗੇ ਵੀ ਜਿਹੜਾ ਮਤਲਬ ਕਿ ਨੌਜਵਾਨ ਪੀੜ੍ਹੀ ਹੈ ਜਿਹੜੀ ਨਸ਼ਿਆਂ ਤੋਂ ਬਚ ਸਕਦੀ?
ਹਾਂਜੀ। ਹਾਂਜੀ। ਹਾਂਜੀ, ਜਾਗਰੂਕ ਹੋ ਗਈ, ਨਸ਼ਿਆਂ ਤੋਂ ਦੂਰ ਰਹਿਣਗੇ ਜੀ ਬੱਚੇ।
ਹੂੰ। ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜਿਹੜੇ ਨਸ਼ਾ ਕਰਦੇ ਆ?
ਨਸ਼ਾ ਉਹ ਜੀ ਬਹੁਤ ਬੁਰੀ ਚੀਜ਼ ਹੈ ਜੀ। ਸੇਵਾ ਕਰੋ ਜੀ, ਗੁਰਦੁਆਰੇ ਜਾਓ ਜੀ ਸਵੇਰੇ ਉੱਠ ਕੇ, ਉਹ ਚੀਜ਼ ਵਧੀਆ ਮੰਨਦੇ ਜੀ।
ਹੂੰ। ਹੂੰ। ਕੀ ਤੁਸੀਂ ਕਿੰਨਾ ਪੜ੍ਹੇ ਹੋ?
ਮੈਂ ਪੜ੍ਹਾਈ ਪਲੱਸ 2 ਜੀ।
ਪਲੱਸ 2 ਕੀਤੀ ਹੈ। ਪਲੱਸ 2 ਤੋਂ ਬਾਅਦ ਕੋਈ ਕੰਮ?
ਹਾਂਜੀ। ਕੰਮ ਜੀ ਕਾਰਪੈਂਟਰ ਦਾ ਕਰਦਾ ਜੀ ਮੈਂ।
ਕਾਰਪੈਂਟਰ ਦਾ ਕਰਦਾ।
ਹਾਂਜੀ।
ਬਾਕੀ ਸਾਰਾ ਪਰਿਵਾਰ ਕੀ ਕਰਦਾ?
ਬਾਕੀ ਮੇਰੀ ਭੈਣ ਬਾਹਰ ਗਈ ਹੈ।
ਜੀ ਜੀ।
ਹਾਂਜੀ, ਪਾਪਾ ਵੀ ਗਿਆ ਜੀ ਬਾਹਰ।
ਅੱਛਾ ਅੱਛਾ।
ਮੰਮੀ ਆਦੀ, ਬ੍ਰਦਰ ਵੀ ਆਦੇ ਪਿੱਛੇ ਬੈਠਾ ਜੀ, ਭੈਣ ਵੀ ਪਿੱਛੇ ਬੈਠੀ ਹੈ ਜੀ।
ਜੀ। ਜੀ ਜੀ।
ਬੀਬੀ, ਤੁਹਾਡਾ ਕੀ ਕਹਿਣਾ ਗਾ?
ਮੈਂ ਤਾਂ ਜੀ ਇਹ ਕਹਿੰਦੀ ਹਾਂ, ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਜੀ। ਸਾਰੇ ਰਲ ਮਿਲ ਕੇ ਇੱਧਰ ਸਾਡੇ ਪਰਿਵਾਰ ਨਾਲ ਜੁੜੇ ਰਹਿਣ, ਪਿੰਡ ਨਾਲ ਸਾਡੇ ਨਗਰ ਖੇੜੇ 'ਚ ਸੁੱਖ ਸ਼ਾਂਤੀ ਰਹੇ। ਤੇ ਬਸ ਜੀ ਮੇਰੀ ਆਹੀ ਬੇਨਤੀ ਆ, ਆਉਣ ਵਾਲੀ ਪੀੜ੍ਹੀ ਨੂੰ ਅਸੀਂ ਜਾਗਰੂਕ ਕਰਦੇ ਹਾਂ ਵੀ ਨਸ਼ਿਆਂ ਤੋਂ ਦੂਰ।
ਰਿਸ਼ੀ ਬਾਬਾ ਬਾਲਮੀਕ ਜੀ ਦੀ ਫੁੱਲਬਾੜੀ ਵੱਲੋਂ ਜੋ ਕਿ ਠੰਡੇ ਮਿੱਠੇ ਜਲ ਦੀ ਛਬੀਲਾ ਲਗਾ ਕੇ ਆਉਂਦੇ ਜਾਂਦੇ ਰਾਹਗੀਰਾਂ ਨੂੰ ਠੰਡਾ ਮਿੱਠਾ ਜਲ ਛਕਾ ਕੇ ਗੁਰੂ ਜੀ ਤੋਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਸੋ ਤੁਸੀਂ ਦੇਖੀ ਆ ਵੀ ਜਿਹੜੇ ਮਤਲਬ ਕਿ ਆਪਣੇ ਵਿਹੜੇ ਦੇ ਨੌਜਵਾਨ ਆ, ਭੈਣਾਂ ਜੀਆਂ, ਬੀਬੀਆਂ, ਬਜ਼ੁਰਗ ਆ, ਉਹ ਸੇਵਾ ਕਰ ਰਹੇ ਨੇ ਠੰਡੇ ਮਿੱਠੇ ਜਲ ਦੀ। ਅਤੇ ਜਿਹੜੀ ਸੇਵਾ ਕਰ ਰਹੇ ਤੁਹਾਨੂੰ ਦਿਖਾਵਾਂਗੇ ਵੀ। ਆਓ ਆਪਾਂ ਸੇਵਾ ਤੇ ਲੈ ਕੇ ਚੱਲਦੇ।